ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੇ ਅਕਾਲੀ ਦਲ ਨੂੰ ਪੂਰਾ ਹਿਲਾ ਕੇ ਰੱਖ ਦਿੱਤਾ ਹੈ ਤੇ ਉੱਥੇ ਹੀ 2 ਦਸੰਬਰ ਨੂੰ ਹੁਕਮ ਦਿੱਤੇ ਸੀ ਕਿ ਸੁਖਬੀਰ ਸਿੰਘ ਬਾਦਲ ਅਤੇ ਕਈ ਅਕਾਲੀ ਲੀਡਰ ਆਪਣਾ ਅਸਤੀਫਾ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਦੇਣ, ਤੇ ਜਿਸ ਤੋਂ ਬਾਅਦ ਉੱਥੇ ਹੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਿਆ ਗਿਆ। ਤੇ ਇਸ ਤੋਂ ਬਾਅਦ ਹੁਣ ਬੀਬੀ ਜਗੀਰ ਕੌਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਹੱਕ ਦੇ ਵਿੱਚ ਬੀਬੀ ਜਗੀਰ ਕੌਰ ਆਏ ਨੇ। ਬਾਗੀ ਧੜੇ ਦੇ ਵੱਲੋਂ ਜਿਹੜਾ ਕਿ ਹੁਣ ਉੱਥੇ ਹੀ ਜਥੇਦਾਰ ਨੂੰ ਲੈ ਕੇ ਐਲਾਨ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਨੇ ਐਸਜੀਪੀਸੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਤੇ ਸੁਖਬੀਰ ਸਿੰਘ ਬਾਦਲ ਦੀ ਅਸਤੀਫੇ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਜਿਹੜੇ ਕਿ ਬੀਬੀ ਜਗੀਰ ਕੌਰ ਦੇ ਵੱਲੋਂ ਸਾਧੇ ਗਏ ਨੇ। ਤੇ ਉਹਨਾਂ ਦਾ ਕਹਿਣਾ ਕਿ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਦੇ, ਸੰਗਤਾਂ ਉਹਨਾਂ ਨੂੰ ਮੂੰਹ ਨਾ ਲਾਉਣ, ਤੇ ਜਿਸ ਤੋਂ ਬਾਅਦ ਇਹ ਅਪੀਲ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਬੀਬੀ ਜਗੀਰ ਕੌਰ ਦਾ ਕੀ ਕਹਿਣਾ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਾਰਿਆਂ ਦੀ ਸਰਵਉੱਚ ਸੰਸਥਾ ਹੈ। ਸਿੱਖ ਕੌਮ ਦੀਆਂ ਤਿੰਨ ਸੰਸਥਾਵਾਂ ਜਿਹੜੀਆਂ ਉਹ ਪੰਥਕ ਤੌਰ ਦੇ ਉੱਤੇ ਜਾਣੀਆਂ ਜਾਂਦੀਆਂ। ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਸਰਬੋਤਮ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਗੁਰਦੁਆਰੇ ਗੁਰਧਾਮਾਂ ਦੀ ਜਾਂ ਬਾਕੀ ਸਾਰੇ ਪ੍ਰਬੰਧ ਵਾਸਤੇ ਬਣੀ ਕਮੇਟੀ ਤੇ ਰਾਜਨੀਤਿਕ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ। ਪੰਥਕ ਤੌਰ ਦੇ ਉੱਤੇ ਸਾਡੀ ਇਹ ਪਰੰਪਰਾ ਹੈ, ਮਰਿਆਦਾ ਹੈ ਕਿ ਜਦੋਂ ਵੀ ਕੋਈ ਸਿੱਖ ਕੌਮ ਦੇ ਵਿੱਚ ਦੁਬਿਧਾ ਪੈਂਦੀ ਹੈ ਜਾਂ ਕੋਈ ਅਵਗਿਆ ਹੁੰਦੀ ਹੈ, ਮਰਿਆਦਾ ਦਾ ਘਾਣ ਹੁੰਦਾ ਹੈ ਜਾਂ ਕੋਈ ਸਿਧਾਂਤਾਂ ਦਾ ਕਤਲ ਹੁੰਦਾ ਹੈ, ਤਾਂ ਉਸ ਵੇਲੇ ਫਿਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਜੋ ਸਾਜਿਆ ਸੀ, ਉਸ ਤਖਤ ਦੀ ਫਸੀਲ ਤੇ ਖਲੋ ਕੇ ਪੰਜ ਸਿੰਘ ਸਾਹਿਬਾਨ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਗੁਰਮਤਾ ਕਰਕੇ ਸਾਡੇ ਵਾਸਤੇ ਸੰਦੇਸ਼ ਦਿੰਦੇ ਆ, ਆਦੇਸ਼ ਦਿੰਦੇ ਆ, ਦਿਸ਼ਾ ਨਿਰਦੇਸ਼ ਦਿੰਦੇ ਆ। ਤੇ ਜੇ ਕੋਈ ਜਿਸ ਦੀ ਗਲਤੀ ਹੋਵੇ, ਉਹਦੇ ਵਾਸਤੇ ਸਾਨੂੰ ਸੇਵਾਵਾਂ ਵੀ ਲਾਈਆਂ ਜਾਂਦੀਆਂ, ਤਨਖਾਹ ਵੀ ਲਾਈ ਜਾਂਦੀ ਹੈ, ਸਜ਼ਾ ਵੀ ਸੁਣਾਈ ਜਾਂਦੀ। ਇਹ ਸਾਡੇ ਵਾਸਤੇ ਇੱਕ ਬੜੀ ਵੱਡੀ ਮਾਣ ਦੀ ਗੱਲ ਹੈ ਕਿ ਸਾਰੇ ਧਰਮਾਂ ਨੂੰ ਜੇ ਦੇਖ ਲਈਏ, ਇੱਕੋ ਇੱਕ ਸਿੱਖ ਧਰਮ ਹੈ ਜਿਸ ਦੇ ਵਿੱਚ ਐਡਾ ਵੱਡੀ ਮਹਾਨ ਸ਼ਕਤੀ ਦੇ ਮਾਲਕ ਤਖਤਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਫਰਮਾਨ ਜਾਰੀ ਕੀਤੇ ਜਾ ਸਕਦੇ ਆ। ਸੋ ਸਾਡੀ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਸਾਡੇ ਕੋਲੋਂ ਜੋ ਅਵਗਿਆ ਹੋਈਆਂ ਸਨ ਜਾਂ ਪਾਰਟੀ ਦੇ ਲੀਡਰਸ਼ਿਪ ਕੋਲੋਂ ਗਲਤੀਆਂ ਰਹਿ ਗਈਆਂ ਜਾਂ ਕੋਈ ਸਰਕਾਰਾਂ ਵੇਲੇ ਜਾਂ ਕੋਈ ਮਰਿਆਦਾ ਵੇਲੇ ਜਾਂ ਕੋਈ ਗੁਰਮਤਿ ਦੇ ਘਾਣ ਵੇਲੇ ਜੇ ਕੋਈ ਗਲਤੀਆਂ ਹੋਈਆਂ ਸਨ, ਉਹਦੇ ਸਬੰਧ ਵਿੱਚ 2 ਦਸੰਬਰ ਨੂੰ ਵੱਡਾ ਇਕੱਠ ਕਰਕੇ ਸਾਰੀ ਲੀਡਰਸ਼ਿਪ ਨੂੰ ਉੱਥੇ ਬੁਲਾਇਆ ਗਿਆ ਸੀ, ਜਿਹਦੀ ਕਿ ਅਸੀਂ ਕੁਝ ਵਿਅਕਤੀਆਂ ਨੇ ਇੱਕ ਉੱਥੇ ਫਰਿਆਦ ਕੀਤੀ ਸੀ, ਉਹਦੇ ਅਨੁਸਾਰ ਫੈਸਲਾ ਸੁਣਾਇਆ ਗਿਆ। ਉਸ ਫੈਸਲੇ ਦੇ ਵਿੱਚ ਅਸੀਂ ਜਿਨ੍ਹਾਂ ਲੋਕਾਂ ਨੇ ਉੱਥੇ ਫਰਿਆਦ ਕੀਤੀ ਸੀ, ਅਸੀਂ ਇਹ ਲਿਖਿਆ ਸੀਗਾ ਕਿ ਇਹ ਇਹ ਗਲਤੀਆਂ ਹੋਈਆਂ, ਉਹਨਾਂ ਚਾਰਾਂ ਗਲਤੀਆਂ ਦਾ ਬੁਲਾ ਕੇ ਪੁੱਛ ਲਿਆ ਜਾਵੇ। ਤੇ ਜਿਸ ਅਸੀਂ ਉਸ ਵੇਲੇ ਕਿਉਂਕਿ ਪਾਰਟੀ ਦਾ ਡਿਸਪਲਿਨ ਸੀ, ਭਾਵੇਂ ਅਸੀਂ ਅੰਦਰ ਖਾਤੇ ਕਹਿੰਦੇ ਵੀ ਰਹੇ ਹਾਂ, ਵਿਚਾਰਾਂ ਵੀ ਕਰਦੇ ਰਹੇ ਹਾਂ ਔਰ ਬਹੁਤ ਵਾਰੀ ਕਿਹਾ ਗਿਆ ਕਿ ਤੁਸੀਂ ਜਾ ਕੇ ਸਾਰੇ ਜਾਣੇ ਉੱਥੇ ਪੇਸ਼ ਹੋ ਕੇ ਆਪਾਂ ਸਿੱਖ ਕੌਮ ਕੋਲੋਂ, ਪੰਥ ਕੋਲੋਂ ਮਾਫੀ ਮੰਗ ਲਈਏ।
ਜੇ ਨਹੀਂ ਹੋ ਸਕਦਾ ਤੇ ਅਸੀਂ ਸਮਝਦੇ ਹਾਂ, ਅਸੀਂ ਉਸ ਵੇਲੇ ਜਿੰਨਾ ਚਿਰ ਚੁੱਪ ਰਹਿ ਕੇ ਅੰਦਰ ਖਾਤੇ ਆਵਾਜ਼ ਉਠਾਉਂਦੇ ਰਹੇ ਹਾਂ, ਬਾਹਰ ਅਸੀਂ ਨਹੀਂ ਨਿਕਲ ਸਕੇ। ਸੋ ਇਸ ਕਰਕੇ ਅਸੀਂ ਵੀ ਸਮਝਦੇ ਹਾਂ ਕਿ ਸਾਨੂੰ ਵੀ ਕੋਈ ਨਾ ਕੋਈ ਸੇਵਾ ਜੋ ਜ਼ਰੂਰ ਲਾਓ। ਸਾਨੂੰ ਵੀ ਸੇਵਾ ਲੱਗੀ ਔਰ ਜਿਨ੍ਹਾਂ ਨੇ ਕਬੂਲ ਕੀਤਾ ਕਿ ਅਸੀਂ ਇਹ ਕੰਮ ਕੀਤੇ ਸੀ, ਇਹ ਗੁਨਾਹ ਕੀਤਾ ਸੀ ਜਾਂ ਗਲਤੀਆਂ ਕੀਤੀਆਂ ਸੀ, ਉਹਦੇ ਸੰਬੰਧ ਵਿੱਚ ਸਿੰਘ ਸਾਹਿਬ ਜੀ ਨੇ ਐਲਾਨ ਕੀਤੇ, ਸੇਵਾਵਾਂ ਲਾਈਆਂ, ਤਨਖਾਹ ਲਾਈ ਤੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜੋ ਸ਼੍ਰੋਮਣੀ ਅਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ, ਉਹ ਸੁਰਜੀਤ ਹੋਣਾ ਚਾਹੀਦਾ। ਸੁਰਜੀਤ ਕਿੱਦਾਂ ਹੋਏਗਾ ਕਿ ਸਾਰੇ ਪੰਥਕ ਤੌਰ ਦੇ ਉੱਤੇ ਜਥੇਬੰਦੀਆਂ ਨੂੰ ਆਵਾਜ਼ ਦਿੱਤੀ ਜਾਵੇ, ਸਾਰਾ ਪੰਥ ਇਕੱਠਾ ਹੋਵੇ, ਫਿਰ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲਿਆ ਉਹ ਇਤਿਹਾਸ ਨੂੰ ਲੈ ਕੇ ਚੱਲੇ ਤੇ ਏਕਤਾ ਬਣਾ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰੇ। 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਅਸਤੀਫੇ ਦਿੱਤੇ ਹੈ ਜਾਂ ਜਿਨ੍ਹਾਂ ਦੇ ਅਸਤੀਫੇ ਪਹੁੰਚ ਚੁੱਕੇ ਹੈ, ਉਹਨਾਂ ਅਸਤੀਫਿਆਂ ਨੂੰ 3 ਦਿਨਾਂ ਵਿੱਚ ਪ੍ਰਵਾਨ ਕਰਕੇ ਰਿਪੋਰਟ ਕੀਤੀ ਜਾਵੇ। 7 ਮੈਂਬਰੀ ਕਮੇਟੀ ਬਣਾਈ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਵਿੱਚ ਕਿ ਇਹ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਸਾਰੀ ਜਿਹੜੀ ਭਰਤੀ ਦਾ ਕੰਮ ਹੈ ਉਹ ਸ਼ੁਰੂ ਕੀਤਾ ਜਾਏ। ਸੋ ਭਰਤੀ ਸ਼ੁਰੂ ਕਰਨ ਵਾਸਤੇ ਕਿਹਾ ਗਿਆ ਸੀ, ਦੂਜੇ ਪਾਸੇ ਅਸਤੀਫੇ ਮਨਜ਼ੂਰ ਕਰਨ ਲਈ ਕਿਹਾ ਗਿਆ ਸੀਗਾ ਤੇ ਨਾਲ ਇਹ ਵੀ ਕਿਹਾ ਗਿਆ ਸੀ ਕਿ 6 ਮਹੀਨੇ 'ਚ ਪ੍ਰੋਸੀਜਰ ਕੰਪਲੀਟ ਕਰਕੇ ਦੁਬਾਰਾ ਚੋਣ ਜਿਹੜੀ ਹੈ ਪ੍ਰਧਾਨ ਦੀ ਕੀਤੀ ਜਾਵੇ। ਪਰ ਅਫਸੋਸ ਕਿ ਅੱਜ ਤੱਕ ਉਹ ਹੁਕਮਨਾਮਾ ਨਹੀਂ ਮੰਨਿਆ ਗਿਆ। ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ ਸਿੰਘ ਸਾਹਿਬ ਕੋਲ ਜਾ ਕੇ ਕਿ ਅਸੀਂ ਹੁਣ ਕੀ ਕਰੀਏ, ਅਸੀਂ ਤੇ ਜੋ ਤੁਸੀਂ ਹੁਕਮ ਕੀਤਾ ਸੀਗਾ ਕਿ ਤੁਸੀਂ ਆਪਣਾ ਸਾਰਾ ਕੁਝ ਛੱਡ ਕੇ ਤੇ ਆਪਣੀ ਸੇਵਾ ਪੂਰੀ ਕਰਕੇ ਤੇ ਇੱਥੇ ਜਿੱਦਾਂ ਆਪਣੀ ਜੋ ਤੁਸੀਂ ਬਣਾਈ ਹੈ ਸੁਧਾਰ ਲਹਿਰ, ਉਹਨੂੰ ਠੱਪ ਕਰ ਦਿੱਤਾ ਜਾਵੇ। ਅਸੀਂ ਸਾਰਾ ਕੁਝ ਕਰਕੇ ਉਹਨਾਂ ਨੂੰ ਜਾ ਕੇ ਧਿਆਨ ਵਿੱਚ ਲਿਆ ਦਿੱਤਾ ਕਿ ਅਸੀਂ ਸਾਰਾ ਕੁਝ ਖਤਮ ਕਰ ਦਿੱਤਾ। ਪਰ ਅਫਸੋਸ ਕਿ ਇਹ ਅੱਜ ਤੱਕ ਨਹੀਂ ਹੋਇਆ। ਫਿਰ ਵੀ ਅਸੀਂ ਕੁਝ ਮੈਂਬਰ ਸਾਡੇ ਗਏ, ਉਹਨਾਂ ਨੇ ਜਾ ਕੇ ਯਾਦ ਕਰਾਇਆ ਸਿੰਘ ਸਾਹਿਬ ਜੀ ਨੂੰ ਕਿ ਦੁਬਾਰਾ ਫਿਰ ਜੇ ਤੁਸੀਂ ਚਾਹੋ ਤੇ ਕਿਰਪਾ ਕਰਕੇ ਇੱਕ ਵਾਰੀ ਫਿਰ ਆਦੇਸ਼ ਕਰੋ ਕਿ ਉਹ ਇਨ ਬਿਨ ਜਿਹੜਾ ਹੁਕਮਨਾਮਾ ਲਾਗੂ ਕੀਤਾ ਜਾਵੇ, ਕਿਉਂਕਿ ਸਾਡੀ ਮਹਾਨਤਾ ਹੀ ਤਾਂ ਰਹਿੰਦੀ ਹੈ ਉਸ ਤਖਤ ਦੀ। ਜੇ ਉਸ ਤਖਤ ਦੇ ਹੁਕਮ ਨੂੰ ਨਾ ਮੰਨਿਆ ਜਾਵੇ ਫਿਰ ਸਮਝ ਲਓ ਕਿ ਦੁਨੀਆ ਵਿੱਚ ਇੱਕ ਚਰਚਾ ਬਣੇਗੀ ਤੇ ਜਿਹੜੀ ਉਹਦੀ ਮਹਾਨਤਾ, ਜਿੰਨਾ ਉਹਨੂੰ ਮਾਣ ਮਿਲਿਆ ਸੀ, ਸਤਿਕਾਰ ਮਿਲਿਆ ਸੀ, ਲੋਕਾਂ 'ਚ ਵਿਸ਼ਵਾਸ ਪੈਦਾ ਹੋਇਆ ਸੀ, ਲੋਕਾਂ 'ਚ ਇੱਕ ਗੱਲ ਗਈ ਸੀ, ਉਹ ਫਿਰ ਸਾਡਾ ਨੁਕਸਾਨ ਹੁੰਦਾ। ਸਿੰਘ ਸਾਹਿਬ ਜੀ ਨੇ ਅੱਜ ਜਿਹੜੇ ਬਚਨ ਕੀਤੇ ਹੈ, ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਫਿਰ ਦੁਹਰਾਇਆ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ, ਕੋਈ ਆਨਾਕਾਨੀ ਨਾ ਕੀਤਾ ਜਾਵੇ। ਔਰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਸੰਬੰਧ ਵਿੱਚ ਉਹਨਾਂ ਨੇ ਗਲਤ ਪ੍ਰਚਾਰ ਕਰ ਰਹੇ ਸਨ, ਗਲਤ ਉਹਨਾਂ ਨੇ ਐਕਸ਼ਨ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਹਦਾਇਤ ਕੀਤੀ ਹੈ ਕਿ ਤੁਹਾਨੂੰ ਕੋਈ ਇਹ ਹੱਕ ਨਹੀਂ ਕਿ ਕਿਸੇ ਸਿੰਘ ਸਾਹਿਬ ਨੂੰ ਬਿਨਾਂ ਵਜ੍ਹਾ ਤੋਂ ਉਸ ਦਾ ਕਿਰਦਾਰ ਕੁਸ਼ੀ ਕੀਤੀ ਜਾਵੇ। ਜੇ ਕੋਈ ਗੱਲ ਹੈ ਤੇ ਅਸੀਂ ਜਥੇਦਾਰ ਕੋਲ ਇਹ ਪਾਵਰ ਹੈ ਕਿ ਉਹ ਬੁਲਾ ਕੇ ਕਿਸੇ ਨੂੰ ਬਿਠਾ ਕੇ ਗੱਲ ਕਰ ਸਕਦੇ ਹੈ। ਨਾਲੇ ਵੈਸੇ ਇਹ ਵੀ ਸੋਚਿਆ ਜਾਵੇ ਤੇ ਪੰਜ ਪਿਆਰਿਆਂ ਕੋਲ ਪੇਸ਼ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਲਰੇਡੀ ਕਹਿ ਦਿੱਤਾ ਜੋ ਕੁਝ ਸੀ। ਉਹਨਾਂ ਨੇ ਦਮਦਮਾ ਸਾਹਿਬ ਦੇ ਤਖਤ ਤੇ ਖਲੋ ਕੇ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹਰ ਬਚਨ ਕਹਿ ਦਿੱਤਾ ਸੀਗਾ ਕਿ ਮੇਰਾ ਕੋਈ ਕਿਸੇ ਕਿਸਮ ਦਾ ਕੋਈ ਲੇਖਾ ਦੇਖਾ ਨਹੀਂ ਕਿਸੇ ਗੱਲ ਦੇ ਨਾਲ। ਇਸ ਕਰਕੇ ਮੈਂ ਗੁਰੂ ਕੋਲੋਂ ਮਾਫੀ ਮੰਗਦਾ ਕਿ ਜੇ ਮੇਰੇ ਖਿਲਾਫ ਕਿਸੇ ਨੂੰ ਕੋਈ ਇਤਰਾਜ਼ ਵੀ ਹੈ ਤੇ ਉਹ ਸਾਰੇ ਮੈਂ ਸਮਝਦਾ ਗਲਤ ਇਲਜ਼ਾਮਬਾਜ਼ੀ ਹੈ, ਕਿਰਦਾਰ ਕੁਸ਼ੀ ਨਾ ਕੀਤੀ ਜਾਵੇ। ਸੋ ਮੈਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦੀ।